ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੋ ਵੀ ਸਾਨੂੰ ਦੇਖ ਰਹੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜਿਹੜਾ ਅੱਜ ਵਿਸਾਖੀ ਦਾ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਪਹੁੰਚੋ? ਬੀਤ ਜੀ ਨੇ ਦੱਸਿਆ ਕਿ ਕਾਜਲ ਨੇ ਪੈਰ ਜੁੱਤੀ ਨਹੀਂ ਪਾਈ, ਇੰਨੀ ਇੰਨਾ ਖੁਸ਼ੀ ਸੀ।
ਹਾਂਜੀ ਬਿਲਕੁਲ, ਮੈਂ ਸਪੈਸ਼ਲ ਆਈ ਹਾਂ, ਮਤਲਬ ਕਿ ਮੈਂ ਹਰਿਆਣੇ 'ਚ ਚੱਲ ਗਈ।
ਕਹਿੰਦਾ ਅਸੀਂ ਉਪਜਾਊ ਜ਼ਮੀਨ ਵਰਗੇ, ਸਾਨੂੰ ਬੰਜਰ ਨਾ ਸਮਝੋ। ਕਹਿੰਦਾ ਅਸੀਂ ਉਪਜਾਊ ਜ਼ਮੀਨ ਵਰਗੇ, ਸਾਨੂੰ ਬੰਜਰ ਨਾ ਸਮਝੋ। ਅਸੀਂ ਨੱਚ ਕੇ ਵਿਰਸਾ ਸਾਂਭਦੇ ਹਾਂ, ਓਏ ਸਾਨੂੰ ਕੰਜਰ ਨਾ ਸਮਝੋ, ਉਹ ਸਾਨੂੰ ਕੰਜਰ ਨਾ ਸਮਝੋ।
ਅਸੀਂ ਨੱਚ ਕੇ ਵਿਰਸਾ ਸਾਂਭਦੇ ਆ, ਸਾਨੂੰ ਕੰਜਰ ਨਾ ਸਮਝੋ।
ਸੋ ਇਸ ਕਰਕੇ
ਗੱਲਬਾਤ ਕਰਦੇ ਹਾਂ ਜਿਸ ਜੋੜੀ ਦੇ ਨਾਲ, ਇਹ ਜੋੜੀ ਕੋਈ ਆਮ ਨਹੀਂ ਹੈਗੀ, ਕਿਉਂਕਿ ਆਪਣੀ ਮਿਹਨਤ ਸਦਕਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਖੂਬ ਵਾਇਰਲ ਹੋਈ, ਉਦੋਂ ਬਾਅਦ ਦੇ ਵਿੱਚ ਇਸ ਜੋੜੀ ਨੇ ਉੱਥੇ ਉੱਥੇ ਧਮਾਲਾਂ ਪਾਈਆਂ ਜਿੱਥੇ ਜਿੱਥੇ ਤੁਹਾਡੇ ਵਿਹੜੇ ਦੇ ਵਿੱਚ ਖੁਸ਼ੀ ਆਈ ਸੀ। ਆ ਸਾਡੇ ਨਾਲ ਬੀਤ ਬਲਾਸਟ ਜੋੜੀ, ਕਾਜਲ ਬਲਾਸਟ ਜੋੜੀ, ਦੋਨੇ ਆਰਟਿਸਟ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਬੀਤ ਜੀ ਨਾਲ। ਭਾਈ ਸਾਹਿਬ, ਭਿੱਖੀ ਦੇ ਵਿੱਚ ਪਹੁੰਚੇ ਹੋ, ਵਿਸਾਖੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ, ਕਿਉਂਕਿ ਜਿਹੜੇ ਸੱਭਿਆਚਾਰਕ ਨੂੰ ਪਿਆਰ ਕਰਨ ਵਾਲੇ ਸਰੋਤੇ ਨੇ, ਅਸੀਂ ਪਿਆਰ ਕਰਦੇ ਹਾਂ, ਹਨਾ। ਸੇਵਕ ਬਹੁਤ ਨੇ ਬਾਈ ਸਾਡੇ ਉਸਤਾਦ ਬੱਗਾ ਢੋਲੀ ਜੀ, ਤੇ ਇਹ ਸ਼ੁਰੂ ਤੋਂ ਹੀ ਪਿਆਰ ਕਰਦੇ ਆਏ ਨੇ, ਹਨਾ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਭਾਈਚਾਰੇ ਨੂੰ ਤੇ ਸਾਡੇ ਵਿਰਸੇ ਨੂੰ ਸਾਂਭਣ ਵਾਲੇ ਬੱਗਾ ਉਸਤਾਦ ਜੀ ਨੇ। ਸੋ ਇਹਨਾਂ ਸਦਕੇ ਮੈਨੂੰ ਪਹਿਲਾ ਫੋਨ ਗਿਆ ਬਾਈ ਦਾ ਵੀ ਆਉਣਾ ਵੀ ਤੂੰ, ਮੈਂ ਪਹੁੰਚਿਆ। ਸੋ ਬਹੁਤ ਵਧੀਆ ਲੱਗਦਾ।
ਕੋਈ ਪ੍ਰੋਗਰਾਮ ਪਹਿਲਾਂ ਉਲੀਕਿਆ ਗਿਆ ਸੀਗਾ ਇਹ?
ਨਹੀਂ, ਕੋਈ ਉਲੀਕਿਆ ਨਹੀਂ ਗਿਆ ਸੀ, ਟਾਈਮ ਤੇ ਰੱਖਿਆ ਗਿਆ ਸੀਗਾ। ਕਾਜਲ ਨੂੰ ਵੀ ਮੈਂ ਕੱਲ੍ਹ ਬੁਲਾਇਆ ਫੋਨ ਕਰਕੇ ਹਰਿਆਣੇ ਤੋਂ ਸਪੈਸ਼ਲ, ਕਾਜਲ ਭੱਜੀ ਆਈ, ਕਹਿੰਦੀ ਮੈਂ ਆਉਣਾ ਹੀ ਆਉਣਾ ਜ਼ਰੂਰ।
ਕਾਜਲ ਨੇ ਪੰਜਾਬ ਦਾ ਮਾਹੌਲ ਦੇਖਣਾ
ਦੇਖਣਾ ਸੀ, ਜ਼ਰੂਰ ਦੇਖਣਾ ਸੀ ਜੀ।
ਕੀ ਕੀ ਕਹਿਣਾ ਚਾਹੋਗੇ ਕਿ ਜਿਹੜਾ ਹਾੜੀ ਨਾਲ ਸੰਬੰਧਿਤ, ਵਾਢੀ ਨਾਲ ਸੰਬੰਧਿਤ ਹੁੰਦਾ ਤਿਉਹਾਰ ਇਹ, ਪਰ ਜਿਹੜੀ ਵਾਢੀ ਆ ਉਹ ਲਗਭਗ ਫੋਟੋਆਂ ਖਿਚਾਉਣ ਤੱਕ ਰਹਿ ਗਈ, ਕਿਉਂਕਿ ਮਸ਼ੀਨਰੀ ਦਾ ਯੁੱਗ ਆ ਗਿਆ, ਸਾਇੰਸ ਦਾ ਯੁੱਗ ਆ ਗਿਆ, ਕੀ ਕਹਿਣਾ ਚਾਹੋਗੇ ਬਾਈ ਜੀ?
ਸੋ ਕਹਿੰਦੇ ਤੇਰਾਂ ਅਪ੍ਰੈਲ ਤੋਂ ਬਾਅਦ ਆਪਣੇ ਕਣਕਾਂ ਕੱਟੀਆਂ ਜਾਂਦੀਆਂ ਨੇ ਕਿਸਾਨ ਵੀਰੇ ਸਾਰੇ, ਹਨਾ। ਪਹਿਲਾਂ ਹੱਥੀਂ ਵਾਢੀ ਹੁੰਦੀ ਸੀ, ਹੁਣ ਮਸ਼ੀਨਾਂ ਆ ਗਈ, ਕੰਬਾਈਨ, ਹਨਾ, ਬਹੁਤ ਕੁਝ ਚੱਲ ਪਿਆ। ਸਾਰੇ ਕਿਸਾਨਾਂ ਦੇ ਘਰ ਦਾਣਾ ਜਾਂਦਾ ਹੈ ਤੇ ਬਹੁਤ ਹੀ ਖੁਸ਼ ਹੁੰਦੇ ਆ ਇਹ ਚੀਜ਼ਾਂ ਦੇ। ਜਦੋਂ ਇੱਕ ਨਾ ਇਹੋ ਜਿਹਾ ਟਾਈਮ ਹੁੰਦਾ, ਇਹ ਹਰ ਇੱਕ ਕਿਸਾਨ ਦੇ ਚਿਹਰੇ 'ਤੇ ਸਮਾਈਲ, ਖੁਸ਼ੀ ਹੁੰਦੀ ਹੈ। ਹਰ ਇੱਕ ਦਾ ਪਰਿਵਾਰ ਹੱਸਦਾ ਖੇਡਦਾ ਵੀ ਕਣਕ ਆਊਗੀ, ਮੰਡੀ ਪਾਵਾਂਗੇ ਤੇ ਕੋਈ ਵਧੀਆ ਚੀਜ਼ ਲੈ ਕੇ ਆਵਾਂਗੇ। ਜਵਾਕਾਂ ਨੂੰ ਖਿਡੌਣਿਆਂ ਦਾ ਚਾਅ ਹੁੰਦਾ, ਹਨਾ, ਤੇ ਫੈਮਲੀਆਂ ਨੂੰ, ਘਰਾਂ ਨੂੰ ਵੀ ਇਹ ਨਵੀਂ ਕੋਈ ਚੀਜ਼ ਲੈ ਕੇ ਆਵਾਂਗੇ, ਫਰਿੱਜ ਲੈ ਕੇ ਆਵਾਂਗੇ ਕਣਕ ਵੇਚ ਕੇ, ਹਨਾ। ਆੜ੍ਹਤੀਏ ਦੇ ਮੇਨ ਕਰਜ਼ਾ, ਮੇਨ ਜਿਹੜਾ ਜੱਟ ਦੇ ਕਿਸਾਨਾਂ ਦੇ ਕਰਜ਼ਾ ਸਿਰ 'ਤੇ ਹੁੰਦਾ, ਹਨਾ, ਉਹ ਆੜ੍ਹਤੀਏ ਦਾ ਕਰਜ਼ਾ ਵੀ ਲਾਹੁੰਦਾ ਹਾੜੀ ਫਸਲੀ ਵੇਚ ਕੇ।
ਇਹ ਕੀ ਕਹਿਣਾ ਚਾਹੋਗੇ ਤੁਸੀਂ? ਲਗਭਗ ਖੁਸ਼ੀ ਦੇ ਮੌਕਿਆਂ ਤੇ ਮੈਨੂੰ ਲੱਗਦਾ ਵੀ ਕਿ ਤੁਹਾਡੀ ਜੋੜੀ ਵੱਲੋਂ ਹਰੇਕ ਪੰਜਾਬ, ਹਰਿਆਣਾ, ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਧੁੰਮਾਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਤੁਸੀਂ ਵਿਆਹਾਂ ਸ਼ਾਦੀਆਂ ਦੇ ਜਿਹੜੇ ਪ੍ਰੋਗਰਾਮ ਖਾਸ ਕਰਕੇ ਕਰਦੇ ਹੋ, ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੀਆਂ ਮੁਟਿਆਰਾਂ ਧੀਆਂ ਦੇ, ਹਨਾ, ਕਿਉਂਕਿ ਅਗਲਾ ਕਹਿੰਦਾ ਜੀ ਸਾਡੇ ਪੁਰਾਣੀ ਇੰਨੀ ਜੰਜ ਆਊਗੀ ਜਾਂ ਵੀ ਪ੍ਰੋਗਰਾਮ ਸੀਮਤ ਖਰਚੇ ਦੇ ਨਾਲ, ਕਿਉਂਕਿ ਕੁੜੀ ਵਾਲਿਆਂ ਤੇ ਜਿਹੜਾ ਬੜਾ ਬੋਝ ਨਾ ਪਾਇਆ ਜਾਵੇ?
ਸੋ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਪਹਿਲਾਂ ਤਾਂ ਬੇਨਤੀ ਆ, ਹਨਾ, ਜਦੋਂ ਆਪਾਂ ਕੋਈ ਵਿਆਹ ਕਰਦੇ ਹਾਂ ਤਾਂ ਕੁੜੀਆਂ ਵਾਲਿਆਂ 'ਤੇ ਸਭ ਤੋਂ ਵੱਧ ਬੋਝ ਹੁੰਦਾ ਹੈਗਾ। ਸੋ ਕਹਿੰਦੇ ਜੇ ਆਪਾਂ ਮੰਨ ਕੇ ਚਲੋ ਜੇ ਕਿਸੇ ਨੇ ਦੋ ਸੌ ਬੰਦੇ ਦੀ ਰੋਟੀ ਕਰੀ ਆ ਤਾਂ ਨਾ ਨਿੰਦਣ ਵਾਲਾ ਉਹ ਰੋਟੀ ਨੂੰ ਵੀ ਨਿੰਦ ਜਾਂਦਾ, ਕਹਿੰਦਾ ਦਾ ਯਾਰ ਕੁਛ ਨਹੀਂ ਖਵਾਇਆ ਮਲੰਗਾਂ ਨੇ ਜਾਂ, ਹਨਾ, ਤੇ ਭੁੱਖੇ ਭੇਜਤੇ। ਪਰ ਉਸ ਦੋ ਸੌ ਬੰਦੇ ਦੀ ਰੋਟੀ ਤੇ ਉਹਦੀ ਕੁੜੀ ਦੇ ਪਿਓ ਦੀ ਸਾਰੀ ਕਮਾਈ ਲੱਗ ਜਾਂਦੀ ਹੈ। ਉਹਨੇ ਤਾਂ ਰੀਝਾਂ ਨਾਲ ਦਿਲੋਂ ਵੀ ਬਹੁਤ ਕੁਛ ਕੀਤਾ ਹੁੰਦਾ ਵੀ ਹਾਂ ਯਾਰ ਮੇਰੀ ਕੁੜੀ ਦਾ ਵਿਆਹ ਤਾਂ ਮੈਨੂੰ ਕੋਈ ਐ ਨਾ ਕਹੇ ਵੀ ਇਹਨੇ ਦਾਲ ਰੋਟੀ ਚੱਜ ਦੀ ਨਹੀਂ ਕੀਤੀ, ਪਰ ਨਿੰਦਣ ਵਾਲੇ ਨੇ ਤਾਂ ਨਿੰਦੀ ਜਾਂਦਾ ਹੁੰਦਾ ਕੋਈ ਨਾ ਕੋਈ।
ਕਾਜਲ, ਵਿਸ਼ੇਸ਼ ਤੌਰ ਤੇ ਪਹੁੰਚੋ, ਕਿਵੇਂ ਲੱਗਿਆ? ਪਹਿਲਾਂ ਤਾਂ ਪੰਜਾਬ ਦੇ ਵਿੱਚ GallBaat Tv ਵੱਲੋਂ ਜਿਹੜਾ ਸਵਾਗਤ ਹੈ।
ਸਵਾਗਤ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੋ ਵੀ ਸਾਨੂੰ ਦੇਖ ਰਹੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜਿਹੜਾ ਅੱਜ ਵਿਸਾਖੀ ਦਾ ਪ੍ਰੋਗਰਾਮ, ਵਿਸ਼ੇਸ਼ ਤੌਰ ਤੇ ਪਹੁੰਚੋ? ਬੀਤ ਜੀ ਨੇ ਦੱਸਿਆ ਕਿ ਕਾਜਲ ਨੇ ਪੈਰ ਜੁੱਤੀ ਨਹੀਂ ਪਾਈ, ਇੰਨੀ ਇੰਨਾ ਖੁਸ਼ੀ ਸੀ।
ਹਾਂਜੀ ਬਿਲਕੁਲ, ਮੈਂ ਸਪੈਸ਼ਲ ਆਈ ਹਾਂ, ਮਤਲਬ ਕਿ ਮੈਂ ਹਰਿਆਣੇ 'ਚ ਚੱਲ ਗਈ ਸੀਗੀ ਕਿਉਂਕਿ ਕੰਮ ਖਤਮ ਹੋ ਚੁੱਕਿਆ। ਸੋ ਬੀਤ ਨੇ ਮੈਨੂੰ ਦੱਸਿਆ ਵੀ ਵਿਸਾਖੀ ਮਨਾਉਣੀ, ਮੈਂ ਪਹਿਲੀ ਵਾਰੀ ਮਨਾਉਣ ਲੱਗੀ ਹਾਂ ਕਿਉਂਕਿ ਮੈਨੂੰ ਨਹੀਂ ਪਤਾ ਸੀ ਪਹਿਲਾਂ ਕਿ ਵੀ ਕਿੱਦਾਂ ਵਿਸਾਖੀ ਮਨਾਈ ਜਾਂਦੀ ਆ।
ਪੰਜਾਬ ਦੇ ਤਿਉਹਾਰ ਨੇ ਜਿਹੜੇ ਤੁਸੀਂ ਦੇਖਦੇ ਹੋਵੋਗੇ, ਮੰਨ ਲਓ ਵੀ ਪ੍ਰੋਗਰਾਮਾਂ ਦੇ ਵਿੱਚ,
ਹਾਂਜੀ, ਮਤਲਬ ਕਿ ਜਿੱਦਾਂ ਹੁੰਦੇ ਆ ਕੁਛ ਕੁਛ ਸਿੱਖਦੇ ਆ, ਲੇਕਿਨ ਮੈਂ ਅੱਜ ਮੈਨੂੰ ਪਤਾ ਲੱਗਿਆ ਕਿ ਵੀ ਵਿਸਾਖੀ ਸਭ ਤੋਂ ਵੱਡਾ ਤਿਉਹਾਰ ਹੁੰਦਾ ਪੰਜਾਬੀਆਂ ਲਈ, ਕਿਉਂਕਿ ਬੇਦੀ ਮੰਮਾ ਨੇ ਵੀ ਮੈਨੂੰ ਦੱਸਿਆ ਸੀ, ਆਂਟੀ ਜੀ ਨੇ, ਕਿ ਇਹ ਨਵਾਂ ਸਾਲ ਹੀ ਹੁੰਦਾ। ਵੈਸੇ ਨਵਾਂ ਸਾਲ ਇੱਕ ਜਨਵਰੀ ਨੂੰ ਮਨਾਇਆ ਜਾਂਦਾ, ਲੇਕਿਨ ਸਾਡੇ ਨਵਾਂ ਸਾਲ ਤੇਰਾਂ ਅਪ੍ਰੈਲ ਨੂੰ ਮਨਾਇਆ ਜਾਂਦਾ।
ਕੀ ਕਹਿਣਾ ਚਾਹੋਗੇ? ਮੰਨ ਲਓ ਵੀ ਤੁਸੀਂ, ਮੈਂ ਦੁਬਾਰੇ ਦੁਬਾਰੇ ਉਹੀ ਸਵਾਲ ਰਿਪੀਟ ਕਰੀ ਜਾਂਦਾ ਕਿ ਖੁਸ਼ੀਆਂ ਦੇ ਵਿਹੜਿਆਂ ਦੇ ਵਿੱਚ ਜਿਹੜਾ ਤੁਸੀਂ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਚਾਰ ਚੰਨ ਲਾਉਣੇ ਹੋਗੇ, ਤੁਸੀਂ ਇਹੀ ਪੇਸ਼ਾ ਚੁਣਿਆ, ਹੋਰ ਵੀ ਕੋਈ ਪੜ੍ਹ ਲਿਖ ਕੇ ਮੰਨ ਲਓ ਕੋਈ ਡਾਕਟਰ, ਕੋਈ ਮਾਸਟਰ ਜਾਂ ਕੁਛ ਹੋਰ?
ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਬਹੁਤ ਲੋਕ ਨੇ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਵੱਡੀ ਵੱਡੀਆਂ ਡਿਗਰੀਆਂ ਨੇ, ਅਤੇ ਸਰ ਸਰਕਾਰ ਹਰ ਇੱਕ ਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦੀ। ਜੋ ਰੱਬ ਨੇ ਲਿਖਿਆ ਹੋਇਆ ਕਿਸਮਤ ਦੇ ਵਿੱਚ ਉਹੀ ਮਿਲਣਾ ਗਾ। ਸੋ ਇਹ ਕੋਈ ਲਾਈਨ ਮਾੜੀ ਨਹੀਂ ਹੈਗੀ, ਕਿਉਂਕਿ ਹਰ ਇੱਕ ਬੰਦਾ ਮਾੜਾ ਨਹੀਂ ਹੁੰਦਾ, ਹਰ ਇੱਕ ਚੰਗਾ ਨਹੀਂ ਹੁੰਦਾ। ਸੋ ਸਾਰਿਆਂ ਦੀ ਆਪਣੀ ਆਪਣੀ ਸੋਚ ਹੁੰਦੀ ਆ।
ਮੈਂ ਵਾਰੀ-ਵਾਰੀ ਕਹਿਣਾ ਹੈਗਾ ਕਿਉਂਕਿ ਬਲਾਸਟ ਜੋੜੀ ਉਹ ਜੋੜੀ ਹੈ ਜਿਨ੍ਹਾਂ ਦੇ ਵਿੱਚ ਜਿੰਨਾ ਵੀ ਸੋਸ਼ਲ ਮੀਡੀਆ ਤੇ ਤੁਸੀਂ ਨੇ ਦੇਖਿਆ ਹੈਗਾ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਆਏ। ਅੱਜ ਕੱਲ੍ਹ ਬਹੁਤ ਸਾਰੇ ਆਰਟਿਸਟ ਨੇ, ਅਸੀਂ ਕਿਸੇ ਦਾ ਨਾਂ ਜਾਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਕਿ ਬਦਨਾਮ ਕਰਨ ਤੇ ਤੁਲ ਜਾਂਦੇ ਨੇ, ਕਿਉਂਕਿ ਜਿਹੜੇ ਗਰੁੱਪ ਹੁੰਦੇ ਨੇ, ਵੱਡਾ ਗਰੁੱਪ ਹੈ, ਕੋਈ ਦਸ ਜਣਿਆਂ ਦਾ, ਕੋਈ ਪੰਜ ਜਣਿਆਂ ਦਾ, ਕੁੜੀਆਂ ਮੁੰਡੇ ਵਿੱਚ ਹੁੰਦੇ ਨੇ, ਖਾਸ ਕਰਕੇ ਪੇਮੈਂਟਾਂ ਨੂੰ ਲੈ ਕੇ ਜਾਂ ਕਿਸੇ ਤਰ੍ਹਾਂ ਦਾ ਰੌਲਾ ਪੈਂਦਾ। ਪਰ ਸਾਫ਼ ਸੁਥਰਾ ਜਿਹੜਾ ਕੰਮ ਤੁਸੀਂ ਨੇ ਕੀਤਾ ਹੈਗਾ, ਪਹਿਲਾਂ ਕਦੇ ਇਹ ਤਾਂ ਨਹੀਂ ਆਇਆ ਸੀ ਵੀ ਮਿਹਨਤ ਕਰੀ ਜਾਂਦੇ ਹਿੱਟ ਨਹੀਂ ਹੁੰਦੇ?
ਨਹੀਂ ਹੋਇਆ ਬਹੁਤ ਟਾਈਮ। ਦੇਖੋ, ਹਰ ਫੀਲਡ ਦੇ ਵਿੱਚ ਇੱਕ ਵਾਰੀ ਬੰਦੇ ਨੂੰ ਸਟਰਗਲ ਕਰਨਾ ਪੈਂਦਾ, ਭਾਵੇਂ ਅਸੀਂ ਆ ਜਾਂ ਕੋਈ ਹੋਰ ਫੀਲਡ ਆ। ਸਟਰਗਲ ਦੇ ਵਿੱਚ ਬਾਅਦ ਹੀ ਉਹਦਾ ਫਲ ਮਿਲਦਾ ਹੁੰਦਾ। ਪਹਿਲਾਂ ਮਿਹਨਤ ਕਰਨੀ ਪੈਂਦੀ, ਉਸ ਤੋਂ ਬਾਅਦ ਫਲ ਮਿਲਦਾ ਹੁੰਦਾ। ਸਾਨੂੰ ਮਿਲ ਚੁੱਕਿਆ ਕਿਉਂਕਿ ਆਡੀਅੰਸ ਸਾਡੀ ਸਾਨੂੰ ਬਹੁਤ ਪਿਆਰ ਕਰਦੀ ਹੈ, ਸਾਡੇ ਲਈ ਉਹੀ ਬਹੁਤ ਆ।
ਮੇਨ ਚੀਜ਼ ਬੰਦੇ ਤੇ ਬਈ ਬੰਦੇ ਤੇ ਡਿਪੈਂਡ ਕਰਦਾ ਵੀ ਉਹਨੇ ਕਿੱਦਾਂ ਦਾ ਚਿਹਰਾ ਬਣ ਕੇ ਉੱਭਰਨਾ ਤੇ ਕਿੱਦਾਂ ਨੇ ਕਿੱਦਾਂ ਆਡੀਅੰਸ ਨੇ ਉਹਨੂੰ ਪਿਆਰ ਕਰਨਾ। ਮੈਂ ਇੱਕ ਛੋਟੀ ਜਿਹੀ ਉਹ ਦੰਨਾ ਤੁਹਾਨੂੰ ਟੱਚ ਦਿੰਨਾ, ਕਹਿੰਦਾ ਅਸੀਂ ਉਪਜਾਊ ਜ਼ਮੀਨ ਵਰਗੇ ਸਾਨੂੰ ਬੰਜਰ ਨਾ ਸਮਝੋ, ਕਹਿੰਦਾ ਅਸੀਂ ਉਪਜਾਊ ਜ਼ਮੀਨ ਵਰਗੇ ਸਾਨੂੰ ਬੰਜਰ ਨਾ ਸਮਝੋ, ਅਸੀਂ ਨੱਚ ਕੇ ਵਿਰਸਾ ਸਾਂਭਦੇ ਹਾਂ, ਓਏ ਸਾਨੂੰ ਕੰਜਰ ਨਾ ਸਮਝੋ, ਉਹ ਸਾਨੂੰ ਕੰਜਰ ਨਾ ਸਮਝੋ।
ਅਸੀਂ ਨੱਚ ਕੇ ਵਿਰਸਾ ਸਾਂਭਦੇ ਆ, ਸਾਨੂੰ ਕੰਜਰ ਨਾ ਸਮਝੋ।
ਸੋ ਇਸ ਕਰਕੇ ਅਸੀਂ ਸੱਭਿਆਚਾਰ ਨਾਲ ਜੁੜੇ ਹੋਏ ਹਾਂ ਤੇ ਸਾਨੂੰ ਜੁੜੇ ਰਹਿਣ ਦਿਓ। ਜਿੰਨੇ ਕੁ ਅਸੀਂ ਬੰਦੇ ਹੈਗੇ ਹਾਂ, ਸਾਨੂੰ ਸਾਨੂੰ ਦੇਖ ਕੇ ਅੱਗੇ ਵਧੋ, ਨਾ ਕਿ ਸਾਡੀਆਂ ਲੱਤਾਂ ਖਿੱਚੋ। ਸਾਨੂੰ ਨਿੱਕੇ ਨਿੱਕੇ ਜਵਾਕ ਦੇਖ ਕੇ ਬਹੁਤ ਖੁਸ਼ ਹੁੰਦੇ ਨੇ ਤੇ
ਤੇ ਉਹਨਾਂ ਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਸੇ ਲਈ ਇੱਕ ਮੋਟੀਵੇਸ਼ਨ ਬਣਦੇ ਆ।
ਵੀ ਕੋਈ ਸਾਨੂੰ ਦੇਖ ਕੇ ਸਾਨੂੰ, ਜਿੱਦਾਂ ਅਸੀਂ ਅੱਜ ਜੁੜੇ ਹਾਂ ਆਪਣੇ ਪ- ਤਿਉਹਾਰ ਨਾਲ ਪੰਜਾਬ ਦੇ, ਤੇਰਾਂ ਅਪ੍ਰੈਲ ਜਿ- ਜਿੱਦਾਂ ਦਸਵੇਂ ਪਾਤਸ਼ਾਹ ਨੇ ਸਥਾਪਨਾ ਕੀਤੀ ਸੀ ਖਾਲਸਾ ਪੰਥ ਦੀ ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ। ਸੋ ਇਸ ਕਰਕੇ ਸਾਨੂੰ ਲੋੜ ਆ ਉਹਨਾਂ ਨੂੰ ਇਤਿਹਾਸ ਦੱਸਣ ਦੀ ਨਵੀਂ ਪੀੜ੍ਹੀ ਨੂੰ। ਸੋ ਸਾਰੇ ਮਾਪਿਆਂ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਇਹ ਇਤਿਹਾਸ ਨਾਲ, ਪੰਜਾਬ ਦੇ ਨਾਲ ਜੁੜੋ ਤੇ ਸਾਨੂੰ ਵੱਧ ਤੋਂ ਵੱਧ ਸਾਡਾ ਕਲਚਰ ਪਤਾ ਲੱਗੇ, ਸਾਡੀ ਨਵੀਂ ਪੀੜ੍ਹੀ ਕਲਚਰ 'ਚ ਉੱਭਰੇ ਤੇ ਬਹੁਤ ਖੁਸ਼ੀ ਹੋਊਗੀ ਸਾਨੂੰ। ਅਸੀਂ ਇਹ ਚੀਜ਼ਾਂ 'ਚ ਗੁਜ਼ਰਦੇ ਹਾਂ, ਸਾਡੇ ਮਾਪੇ ਸਾਨੂੰ ਸਾਥ ਦਿੰਦੇ ਨੇ ਤੇ ਕੋਈ ਵੀ ਕਿਸੇ ਦਾ ਮਾਪੇ ਇਹ ਨਹੀਂ ਚਾਹੁੰਦਾ ਵੀ ਸਾਡਾ ਬੱਚਾ ਕੋਈ ਮਾੜੇ ਰਾਹ ਪਵੇ, ਤੇ ਅਸੀਂ ਚੰਗਾ ਕਰ ਰਹੇ ਹਾਂ ਤਾਂ ਸਾਡੇ ਮਾਪੇ ਸਾਡੇ ਨਾਲ ਨੇ। Thank you ਜੀ।